ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ punjab talkies 92 ਤੇ ਅੱਜ ਅਸੀਂ ਗੱਲ ਕਰਾਂਗੇ ਇਤਿਹਾਸਿਕ ਦਿਨ ਬਾਰੇ, Sirhind Fateh Diwas, ਜੋ ਸਿੱਖ ਇਤਿਹਾਸ ਵਿੱਚ ਬਹੁਤ ਵੱਡੀ ਥਾਂ ਰੱਖਦਾ ਹੈ। ਇਹ ਦਿਨ ਸਮਰਪਿਤ ਹੈ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ, ਜੋ ਕਿ ਸਿੱਖ ਧਰਮ ਦੇ ਮਹਾਨ ਯੋਧੇ ਅਤੇ ਧਰਮ ਨਿਰਪੱਖ ਸ਼ਾਸਕ ਸਨ। ਆਓ ਜਾਣੀਏ ਉਹ ਇਤਿਹਾਸ ਜਿਸ ਨੇ ਮੁਗਲ ਹਕੂਮਤ ਦੀਆਂ ਜੜ੍ਹਾਂ ਹਿਲਾ ਦਿੱਤੀਆਂ। ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਜਨਮ 1670 ਵਿੱਚ ਰਾਜੌਰੀ, ਜੰਮੂ ਵਿਖੇ ਹੋਇਆ। ਪਹਿਲਾਂ ਉਹ ਵੈਰਾਗੀ ਸਨ, ਪਰ ਜਦੋਂ 1708 ਵਿੱਚ ਦਮਦਮਾ ਸਾਹਿਬ ਵਿਖੇ ਉਹਨਾਂ ਦੀ ਮੁਲਾਕਾਤ ਦਸਮ ਪਿਤਾ ਸ੍ਰੀ guru gobind singh ji ਨਾਲ ਹੋਈ, ਤਾਂ ਉਹਨਾਂ ਦੀ ਜ਼ਿੰਦਗੀ ਦਾ ਰੁਖ ਬਦਲ ਗਿਆ। ਗੁਰੂ ਸਾਹਿਬ ਨੇ ਉਹਨਾਂ ਨੂੰ ਖਾਸ ਮਿਸ਼ਨ ਸੌਂਪਿਆ, ਜ਼ੁਲਮ ਦਾ ਅੰਤ ਅਤੇ ਧਰਮ ਦੀ ਸਥਾਪਨਾ। ਉਹਨਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਪੰਜਾਬ ਭੇਜਿਆ। ਬਾਬਾ ਜੀ ਨੇ ਹਜ਼ਾਰਾਂ ਸਿੱਖ ਫੌਜ ਨਾਲ ਚੱਪੜਚਿੜੀ ਤੋਂ ਸ਼ੁਰੂ ਕਰਦਿਆਂ ਸਮਾਣਾ, ਸੰਧੋੜਾ, ਕਪੂਰੀ, ਬਾਨੂਰ ਅਤੇ ਆਖਰਕਾਰ ਸਰਹੰਦ ਨੂੰ ਜਿੱਤ ਲਿਆ। ਜੂਨ 1710 ਵਿੱਚ ਸਰਹੰਦ ਦੀ ਫਤਿਹ ਹੋਈ। ਵਜ਼ੀਰ ਖਾਂ, ਜੋ ਕਿ ਬੇਗੁਨਾਹ ਸਾਹਿਬਜ਼ਾਦਿਆਂ ਦਾ ਕਾਤਲ ਸੀ, ਜੰਗ ਵਿੱਚ ਮਾਰਿਆ ਗਿਆ। ਇਹ ਸਿਰਫ ਜਿੱਤ ਨਹੀਂ ਸੀ, ਇਹ ਇਨਸਾਫ ਦੀ ਜਿੱਤ ਸੀ। ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਵਿੱਚ ਜ਼ਮੀਨਦਾਰੀ ਪ੍ਰਥਾ ਖਤਮ ਕਰ ਦਿੱਤੀ। ਉਹਨਾਂ ਨੇ ਕਿਸਾਨਾਂ ਨੂੰ ਜ਼ਮੀਨ ਦਾ ਮਾਲਕ ਬਣਾਇਆ। ਉਹਨਾਂ ਦਾ ਸ਼ਾਸਨ ਨਿਆਂ ਤੇ ਧਰਮ ਨਿਰਪੱਖਤਾ ਤੇ ਆਧਾਰਿਤ ਸੀ। ਉਹ ਪਹਿਲੇ ਸਿੱਖ ਸ਼ਾਸਕ ਸਨ ਜਿਨ੍ਹਾਂ ਨੇ ਖਾਲਸਾ ਰਾਜ ਦੀ ਨੀਂਹ ਰੱਖੀ। Sirhind Fateh Diwas ਸਾਨੂੰ ਯਾਦ ਦਿਵਾਉਂਦਾ ਹੈ ਕਿ ਜਦੋਂ ਜ਼ੁਲਮ ਹੱਦ ਤੋਂ ਵੱਧ ਜਾਂਦਾ ਹੈ, ਤਾਂ ਇਨਸਾਫ ਲਿਆਉਣ ਲਈ ਕੋਈ ਬਾਬਾ ਬੰਦਾ ਸਿੰਘ ਬਹਾਦਰ ਖੜ੍ਹਾ ਹੋ ਜਾਂਦਾ ਹੈ। ਇਹ ਦਿਨ ਸਿੱਖ ਜਥੇਬੰਦੀਆਂ ਵੱਲੋਂ ਖਾਸ ਕਰਕੇ ਚੱਪੜਚਿੜੀ ਅਤੇ ਫਤਿਹਗੜ੍ਹ ਸਾਹਿਬ 'ਚ ਮਨਾਇਆ ਜਾਂਦਾ ਹੈ। ਸੇਵਾਦਾਰ ਨਗਰ kirtan ਕਰਦੇ ਹਨ, ਇਤਿਹਾਸਿਕ ਗੱਲਾਂ ਦੱਸੀਆਂ ਜਾਂਦੀਆਂ ਹਨ ਅਤੇ ਬੱਚਿਆਂ ਨੂੰ ਵੀ ਇਹ ਇਤਿਹਾਸ ਸਿਖਾਇਆ ਜਾਂਦਾ ਹੈ। ਆਓ ਅਸੀਂ ਵੀ ਇਹ ਦਿਨ ਮਨਾਈਏ, ਨਾ ਸਿਰਫ ਸਮਾਗਮ ਕਰਕੇ, ਪਰ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਜੀਵਨ ਤੋਂ ਸਿੱਖ ਕੇ, ਨਿਆਂ, ਸੱਚਾਈ ਅਤੇ ਧਰਮ ਦੇ ਰਸਤੇ ਤੇ ਤੁਰ ਕੇ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਕਮੈਂਟ ਵਿੱਚ ਲਿਖੋ ਬਾਬਾ ਬੰਦਾ ਸਿੰਘ ਬਹਾਦਰ ਜ਼ਿੰਦਾਬਾਦ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਇੱਕ ਨਵੇਂ ਇਤਿਹਾਸਿਕ ਵਿਸ਼ੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।